ਜੀ। ਰਾਜਾ ਰਾਣੀ ਵਾਲੇ ਸੂਟ ਆਏ ਨੇ, ਹੈਂਡ ਵਰਕ 'ਚ ਆਏ ਆ ਬਥੇਰਾ ਕੁਛ।
हाँ, राजा रानी की वीडियो देखी थी हमने।
ਰਾਜਾ ਰਾਣੀ ਨੂੰ ਦਿਖਾ ਦੇਣਾ ਇੱਕ ਅੱਧਾ ਪੀਸ ਖੋਲ।
ਇਹ ਰਾਜਾ ਰਾਣੀ ਵਾਲਾ ਪ੍ਰਿੰਟ ਆ।
ਹਾਂਜੀ, ਇਹ 'ਚ ਕਲਰ ਡਿਜ਼ਾਈਨ ਮਿਲ ਜਾਣਗੇ ਕਾਫੀ।
ਹਾਂ, ਇਹ ਹੈਗਾ ਜੀ ਰਾਜਾ ਰਾਣੀ ਵਾਲਾ ਪ੍ਰਿੰਟ ਦੇਖੋ, ਤੇ ਇਹਦਾ ਬਹੁਤ ਸੋਹਣਾ ਕਲਰ ਆ ਤੇ ਵਰਕ ਆ ਇਹਦੇ ਵਿੱਚ।
ਇਹ 'ਚ ਕਲਰ ਹੋਣਗੇ ਕਾਫੀ।
ਇਹਦੇ ਵਿੱਚ ਕਲਰ ਬਹੁਤ ਨੇਗੇ। ਆ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਨੇਗੇ। ਫੜੋ, ਆਜੋ ਖਾ ਕੇ ਆਹ ਦੇਖੋ, ਕੀ ਬਾਤ ਆ। ਇਹ ਸਾਰੇ ਕਿੰਨੇ ਦਾ ਇਹ ਸੂਟ?
ਇਹ ਮਤਲਬ ਪਲੇਨ ਸ਼ਲਵਾਰ ਲਗਾ ਕੇ ਇਹ ਪੈ ਜਾਊਗਾ ਦੋ ਹਜ਼ਾਰ ਦਾ ਸੂਟ। ਨੈਚੁਰਲ ਕਰੇਪ ਦੀ ਸ਼ਲਵਾਰ ਹੋਊਗੀ ਇਹਦੇ ਨਾਲ।
ਨੈਚੁਰਲ ਕਰੇਪ ਦੀ ਸਲਵਾਰ ਹੋਊਗੀ, ਦੋ ਹਜ਼ਾਰ ਦਾ ਸੂਟ ਪੈ ਜਾਊਗਾ।
ਹਾਂਜੀ,
ਠੀਕ ਆ, ਦੇਖੋ ਜੀ, ਇਹਦੇ ਨਾਲ ਨੈਚੁਰਲ ਕਰੇਪ ਦੀ ਸਲਵਾਰ ਹੋਊ, ਰਾਜਾ ਰਾਣੀ ਵਾਲਾ ਇਹਦੇ ਵਿੱਚ ਪ੍ਰਿੰਟ ਆ ਤੇ ਵਰਕ ਆ ਸਾਰਾ, ਤੇ ਦੋ ਹਜ਼ਾਰ ਦਾ ਸੂਟ ਪੈ ਜਾਊਗਾ। ਤੇ ਰੰਗ ਸਾਰੇ ਇੱਕ ਤੋਂ ਇੱਕ ਨੇ ਬਾਈ, ਦੇਖੋ ਕਿੰਨੇ।
ਇੱਕ ਡਿਜ਼ਾਈਨ ਆ ਦੇਖੋ ਜੀ,
ਵਾਓ, ਆ ਵੀ ਬਹੁਤ ਪਿਆਰਾ ਓਏ।
ਇਹ 'ਚ ਚਾਰ ਕਲਰ ਹੋਣਗੇ ਜੀ। ਪੰਜ ਸੀਗੇ, ਇੱਕ ਸੇਲ ਹੋ ਗਿਆ ਇਹਦਾ।
ਇਹ ਕਿੰਨੇ ਦਾ ਗਾ?
ਇਹ ਵੀ ਇਹੀ ਰੇਟ ਹੈ ਜੀ।
ਬਹੁਤ ਸੋਹਣੇ ਨੇ ਯਾਰ ਆ ਤਾਂ ਸੂਟ ਤੇਰੇ ਬਾਈ।
ਇਹ
ਵਾਓ,
ਇੱਕ ਡਿਜ਼ਾਈਨ ਇਹ।
ਇਹ ਵੀ ਸੇਮ ਰੇਟ ਆ ਇਹਨਾਂ ਦਾ।
ਹਾਂਜੀ
ਦੇਖੋ ਜੀ ਕਿੰਨੇ ਸੋਹਣੇ ਸੋਹਣੇ ਸੂਟ ਨੇ। ਇਹ ਵੀ ਦੋ ਹਜ਼ਾਰ ਤੱਕ ਪਊਗਾ।
ਹਾਂਜੀ, ਸਾਰਾ ਇੱਕ ਡਿਜ਼ਾਈਨ ਇਹ ਆਊਗਾ ਜੀ।
ਲਓ ਜੀ, ਆਪਾਂ ਅੰਕਲ ਹੁਣੀ ਦੀ ਦੁਕਾਨ ਤੇ ਆ ਗਏ, ਪਰ ਅੰਕਲ ਹੁਣੀ ਆਪਾਂ ਨੂੰ ਨਹੀਂ ਮਿਲੇ ਹੈਗੇ। ਤੇ ਹੁਣ ਬੇਟਾ ਹੈਗਾ ਉਹਨਾਂ ਦਾ, ਚਲੋ ਆਪਾਂ ਉਹਨਾਂ ਤੋਂ ਹੀ ਸੂਟ ਦੇਖਦੇ ਆ। ਤੇ ਸੂਟ ਦੇਖੋ ਕਿੰਨੇ ਘੈਂਟ ਨੇ।
ਇਹ ਲਓ, ਇਹ ਚੀਜ਼ ਇੱਕ ਡਿਜ਼ਾਈਨ ਹੋਊਗਾ, ਇਹਦੇ ਵਿੱਚ ਚਾਰ ਕਲਰ ਹੋਣਗੇ। ਚਾਰੇ ਕਲਰ ਆ ਪਏ ਨੇ ਇਹਦੇ।
ਇਹ ਡਿਜ਼ਾਈਨ ਚ ਚਾਰ ਕਲਰ।
ਹਾਂਜੀ,
ਠੀਕ ਆ, ਇੱਕ ਰੰਗ ਉਹ ਪਿਆ ਗਾ।
ਤੇ ਜਿਹੜਾ ਇਹ ਵਾਲਾ ਡਿਜ਼ਾਈਨ ਦਿਖਾਇਆ ਮੈंने ਤੁਹਾਨੂੰ, ਇਹ ਦੇਖੋ, ਜਿਹੜਾ ਥੱਲੇ ਥੱਲੇ ਡਿਜ਼ਾਈਨ ਦਿਖਾਇਆ, ਉਹਦਾ ਇੱਕ ਪੰਜਵਾਂ ਕਲਰ ਆ ਹੈ ਜੀ।
ਹੂੰ ਵਾਓ, ਇਹਦਾ ਕਲਰ ਹੀ ਬਹੁਤ ਸੋਹਣੇ ਨੇਗੇ। ਦੋ ਹਜ਼ਾਰ ਦਾ ਸੂਟ ਆ ਸਾਰਾ।
ਗੱਲ ਤਾਂ ਕਰਦੇ ਨੇ।
ਤੁਸੀਂ ਪਾਰਟੀ ਵੇਅਰ ਕਿਸੇ ਵੀ ਵਿਆਹ ਸ਼ਾਦੀ ਫੰਕਸ਼ਨ ਤੇ ਪਾ ਸਕਦੇ ਹੋ, ਤੇ ਤੁਹਾਨੂੰ ਪੁੱਛਣਗੇ ਵੀ ਇਹ ਸੂਟ ਕਿੱਥੋਂ ਲਿਆਂਦਾ।
ਇਹਦੇ ਵਿੱਚ ਆ ਜਾਂਦੇ ਨੇ ਕਾਫੀ ਕਲਰ।
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਨੇਗੇ।
ਇਹ ਚਲੋ ਕਲਰ ਦੇਖੋ।
ਕਲਰ ਬਹੁਤ ਪਿਆਰੇ ਨੇ ਬਾਈ ਤੁਹਾਡੇ, ਬਹੁਤ ਸੋਹਣੇ ਕਲਰ ਨੇ। ਹਾਏ, ਆਹ ਕਿੰਨਾ ਸੋਹਣਾ ਫਰੋਜੀ ਜਿਹਾ ਹਨਾ।
ਲਓ ਜੀ, ਸਾਰੇ ਡਿਜ਼ਾਈਨ ਤੁਹਾਨੂੰ ਪੋਜੀਸ਼ਨ ਦਾ ਦਿਖਾ ਦਿੱਤੇ ਨੇ।
ਦੇਖੋ ਜੀ, ਪੋਜੀਸ਼ਨ ਵਰਕ ਆ, ਰਾਜਾ ਰਾਣੀ ਵਾਲਾ ਡਿਜ਼ਾਈਨ ਆ, ਵਿੱਚ ਆ ਪ੍ਰਿੰਟ ਆ, ਤਿੰਨ ਚਾਰ ਉਹ ਨੇਗੇ, ਤੇ ਰੰਗ ਬਾਈ ਸਾਰੇ ਤੋਂ ਇੱਕ ਤੋਂ ਇੱਕ ਕਲਰ ਆ। ਬਹੁਤ ਸੱਚੀ ਦਿਲੋਂ ਰਿਵਿਊ ਲੈਣਾ ਚਾਹੁੰਦੇ ਹੋ ਤੁਸੀਂ, ਬਹੁਤ ਸੋਹਣੇ ਨੇ ਸਾਰੇ ਰੰਗ ਹੀ, ਕੋਈ ਵੀ ਏਦਾਂ ਸ਼ਿਕਾਇਤ ਵਾਲਾ ਕੰਮ ਨਹੀਂ।
ਇੱਕ ਡਿਜ਼ਾਈਨ ਆ ਦੇਖੋ ਜੀ, ਪਾਕਿਸਤਾਨੀ ਡਿਜ਼ਾਈਨ ਆ ਜਾਊਗਾ।
ਛੇ ਪਾਕਿਸਤਾਨੀ ਡਿਜ਼ਾਈਨ ਆ। ਵਾਓ,
ਕਲਰ ਡਿਜ਼ਾਈਨਿੰਗ ਦੇਖੋ ਇਹਦੀ ਕਿੰਨੀ ਪਿਆਰੀ ਹੈ। ਸਾਰਾ ਫੁੱਲ ਪੋਜੀਸ਼ਨ ਵਰਕ ਹੈ।
ਇਹ ਵੀ ਸੇਮ ਰੇਟ?
ਹਾਂਜੀ, ਇਹ 'ਚ ਕਲਰ ਮਿਲ ਜਾਣਗੇ ਕਾਫੀ।
ਰੇਟ ਸੇਮ?
ਹਾਂਜੀ, ਸੇਮ ਰੇਟ ਹੈ ਮੈਮ।
ਹਾਂ, ਰੇਟ ਸਾਰਿਆਂ ਦਾ ਦੋ ਹਜ਼ਾਰ ਰੁਪਏ। ਪਲੇਨ ਬਾਟਮ ਦੇ ਨਾਲ ਲੱਗ ਕਰੇਬ ਦੀ ਬਾਟਮ ਲੱਗੂਗੀ ਨਾਲ, ਨੈਚੁਰਲ ਕਰੇਬ ਦੀ, ਪਿਓਰ ਦੀ, ਕੋਈ ਸ਼ਿਕਾਇਤ ਨਹੀਂ ਆਊਗੀ ਬਾਈ।
ਨੈਚੁਰਲ ਕਰੇਪ ਦੀ ਬਾਟਮ ਹੋਊਗੀ ਜੀ, ਪਿਓਰ ਦੀ।
ਦੇਖੋ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਆਹ ਵਾਲਾ ਇਹਦੇ ਵਿੱਚ ਵਰਕ ਆਊਗਾ ਤੇ ਇੱਕ ਤੋਂ ਇੱਕ ਸਿਰਾ ਚੀਜ਼ ਆ ਸਾਰੀ।
ਚਲੋ ਇਹਦੇ ਕਲਰ
ਕਲਰ ਭਾਈ ਤੇਰੇ ਬਹੁਤ ਸੋਹਣੇ ਨੇ, ਸੱਚੀ ਸੀਰੀਅਸਲੀ ਮੈਂ ਪਿੱਛੇ ਇਹੋ ਜਿਹੇ ਕਲਰ ਨਹੀਂ ਦੇਖੇ ਹੈਗੇ ਕਿਸੇ ਵੀ ਦੁਕਾਨ ਤੇ, ਹਨਾ? ਕਿੰਨੇ ਸੋਹਣੇ ਕਲਰ ਨੇ
ਸਾਰੇ ਨਵਾਂ ਮਾਲ ਆਇਆ ਹੋਇਆ ਜੀ, ਹਲੇ ਹੋਰ ਮਾਲ ਆ ਰਿਹਾ ਕਾਫੀ ਇਹਦਾ।
ਦੇਖੋ। ਤੇ ਪਲੀਜ਼ ਛੇਤੀ ਤੋਂ ਛੇਤੀ, ਹਨਾ, ਅੰਕਲ ਹੁਣੀ ਇਹਦੀ ਦੁਕਾਨ ਤੇ ਵਿਜ਼ਿਟ ਕਰਿਓ ਤੇ ਮੈਂ ਐਡਰੈਸ ਪਾ ਦੂੰਗੀ ਤੇ ਇਹਨਾਂ ਦਾ ਕੰਟੈਕਟ ਨੰਬਰ। ਆਨਲਾਈਨ ਕਿਸੇ ਨੇ ਮੰਗਵਾਉਣਾ, ਜਿਵੇਂ ਬਾਹਰ ਵੀ ਇਹ ਡਿਲੀਵਰੀ ਕਰ ਦੇਣਗੇ ਤੇ ਇਹਨਾਂ ਦੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਇੱਕ ਆ ਚੀਜ਼ ਦੇਖੋ ਜੀ, ਇਹ ਜੋਰਜਟ ਦੇ ਉੱਤੇ ਮਤਲਬ ਮਲਟੀ ਦੇ ਸਾਰਾ
ਬਹੁਤ ਸੋਹਣੀ ਚੀਜ਼ ਹੈਗੀ।
ਸਟਿਚਿੰਗ ਵੀ ਕਰਕੇ ਦੇ ਦਿੰਦੇ ਹੋਣਗੇ ਹੈ
ਹੈਂਡ ਵਰਕ ਹੋਇਆ ਹੋਇਆ। ਇਹ ਇਹ ਕਿਹੜਾ
ਜਾਰਜਟ ਦੇਖੋ,
ਕਰਵਾਉਣ
ਮਰਜ਼ੀ ਕਲਰ ਵੀ ਕਰਵਾ ਸਕਦੇ ਹੋ ਤੁਸੀਂ ਇਹਨੂੰ।
ਆਹ ਦੇਖੋ ਜੀ, ਜਾਰਜਟ ਆ, ਪਿਓਰ ਜਾਰਜਟ ਡਾਈਏਬਲ ਆ ਤੇ ਇਹਤੇ ਹੈਂਡ ਵਰਕ ਆ ਸਾਰਾ ਤੇ ਕੋਈ ਵੀ ਕਲਰ ਕਹਿੰਦੇ ਕਰਵਾ ਸਕਦੇ ਹੋ ਤੁਸੀਂ।
ਡਾਈ ਵਾਲਾ ਇਹ।
ਤੇ ਇਹਦਾ ਦੇਖੋ ਤੁਸੀਂ ਕਿੰਨਾ ਸੋਹਣਾ ਆ ਵਾਲਾ ਹੈਂਡ ਵਰਕ ਸਾਰਾ ਪ੍ਰੋਪਰ, ਸਾਰੇ ਚ ਹੈਂਡ ਵਰਕ ਆ।
ਇੱਕ ਚੀਜ਼ ਤੁਹਾਨੂੰ ਫੈਂਡੀ ਦੇਖੀ ਹੋਗੀ।
ਹਾਂ, ਆਹ ਦੇਖੋ ਜੀ, ਜਿਹੜਾ ਅੱਜ ਕੱਲ ਫੈਂਡੀ ਫੈਂਡੀ ਹੋਇਆ ਪਿਆ ਸਾਰੇ ਕਿਤੇ, ਇਹ ਉਹਦੇ ਵਿੱਚ ਵਰਕ ਆਗਾ ਤੇ ਕਲਰ ਇਹ ਫੈਂਡੀ ਤੇ ਤੁਹਾਨੂੰ ਪਤਾ ਹੀ ਆ ਵੀ ਸੋਹਣੇ ਹੀ ਨੇ ਸਾਰੇ ਕਲਰ ਫੈਂਡੀ ਦੇ। ਆ ਵੀ ਫੈਂਡੀ ਦੇ ਵਿੱਚ,
ਇਹ ਲੋ, ਪਹਿਲਾਂ ਇਹ ਡਿਜ਼ਾਈਨ ਦੇ ਕਲਰ ਦਿਖਾ ਦਿਓ।
ਵਾਓ, ਬਹੁਤ ਸੋਹਣਾ ਗਾ। ਦੇਖੋ ਜੀ, ਇਹਦੇ ਕਲਰ ਨੇ ਫੈਂਡੀ ਦੇ ਤੇ ਦੇਖੋ ਚੀਜ਼ ਦੇਖੋ ਕਿੰਨੀ ਸੋਹਣੀ ਹੈ। ਉਹ ਹੱਸੀ ਜਾਂਦਾ, ਡਿੱਗ ਗਿਆ। ਹਾਏ ਕਿਊਟੀ।
ਇਹ
ਆ ਵੀ ਫੈਂਡੀ ਹੈ। ਦੇਖੋ, ਆਹ ਫੈਂਡੀ ਦੇ ਵਿੱਚ ਵਰਕ ਮੈਂ ਇੰਨਾ ਪਿੱਛੇ ਨਹੀਂ ਦੇਖ ਕੇ ਆਈ, ਪਿੱਛੇ ਦੇਖਿਆ ਸੀ ਪਰ ਇੰਨਾ ਨਹੀਂ ਸੀ। ਚੱਲ ਇਹਦੇ ਵਿੱਚ ਬਹੁਤ ਜ਼ਿਆਦਾ ਵਰਕ ਆ ਗਾ।
ਇੱਕ ਆਹ ਦੇਖੋ ਜੀ, ਇਹ ਫੈਂਡੀ ਦੇ ਉੱਤੇ ਹੈਂਡ ਵਰਕ ਆ ਜਾਊਗਾ। ਉਹ ਥੋੜਾ ਨਾਰਮਲ ਹੈ, ਉਹ ਚ ਘੱਟ ਹੈਂਡ ਵਰਕ ਹੈ, ਇਹ ਪੂਰਾ ਹੈਂਡ ਵਰਕ ਆ ਜਾਊ।
ਇਹ ਪੂਰਾ ਹੈਂਡ ਵਰਕ ਆ ਵੀ ਫੈਂਡੀ ਦੇ ਵਿੱਚ ਆ ਬਾਈ।
ਹਾਂਜੀ,
ਮਤਲਬ ਕਿ ਜਿਵੇਂ ਪਲੇਨ, ਹੁਣ ਪਲੇਨ ਵੀ ਚੱਲੀ ਜਾਂਦੇ ਨੇ, ਪਰ ਜੇ ਕਿਸੇ ਨੇ ਵਰਕ ਵਾਲਾ ਲੈਣਾ ਹੋਵੇ ਤਾਂ ਆਹ ਚੀਜ਼ਾਂ ਨੇ।
ਵਰਕ ਵਾਲਾ ਆ ਲਓ।
ਦੇਖੋ,
ਹਾਂਜੀ, ਇਹ ਚ ਵੀ ਚਾਰ ਕਲਰ ਨੇ ਜੀ।
ਆਹ ਕਲਰ ਦੇਖੋ ਕਿੰਨਾ ਸੋਹਣਾ ਰੰਗ ਆ ਆਹ ਵਾਲਾ। ਦੇਖ, ਆਹ ਰੰਗ ਕਿੰਨਾ ਪਿਆਰਾ ਬਾਈ, ਬਹੁਤ ਸੋਹਣੇ ਨੇ ਸਾਰੇ ਕਲਰ। ਤੇ ਆਹ ਜਿਹੜੀਆਂ ਚੀਜ਼ਾਂ ਨੇ ਤਾਂ ਇੱਕ ਤੋਂ ਇੱਕ ਨੇ।
ਤੇ ਮਤਲਬ ਜਿਹੜੀ ਇੱਕ ਨਾਰਮਲ ਕ੍ਰਸ਼ ਵਾਲੀ ਆਂਦੀ ਹੈ, ਉਹਦੇ ਵਿੱਚ ਆਏ ਹੋਏ ਨੇ ਥੋੜੇ ਕਿ
ਠੀਕ ਆ, ਇਹ ਨਾਰਮਲ ਕ੍ਰਸ਼ ਵਾਲੀ ਉਹਦੇ ਵਿੱਚ ਆਹ ਚੀਜ਼ਾਂ, ਆਹ ਵਰਕ ਆਗਾ ਤੇ ਦੇਖੋ ਚੀਜ਼ਾਂ। ਵਾਹ, ਆਹ ਰੰਗ ਬਹੁਤ ਸੋਹਣਾ ਨਾ ਜੀ। ਆਹ ਰੰਗ ਦੇਖੋ ਬਾਈ ਕਿੰਨਾ ਸੋਹਣਾ।
ਕਲਰ ਦੀਦੀ ਦੇ ਸਾਰੇ ਪਿਆਰੇ ਨੇ। ਆਹ ਦੇਖੋ
ਕਲਰ ਸਾਰੇ ਅੱਜ ਤੁਹਾਡੇ ਬਹੁਤ ਸੋਹਣੇ ਨੇ ਬਾਈ, ਕੋਈ ਨਿੰਦਣ ਵਾਲਾ ਰੰਗ ਨਹੀਂ ਹੈਗਾ।
ਕਲਰ ਦੇਖੋ ਚਾਰੇ ਕਿੰਨੇ ਵਧੀਆ ਕਲਰ ਨੇ।
ਬਹੁਤ ਸੋਹਣੀ, ਇੱਕ ਤੋਂ ਇੱਕ, ਇੱਕ ਤੋਂ ਇੱਕ, ਸੱਚੀ ਕਹਿੰਦੀ ਆ ਮੈਂ ਸੀਰੀਅਸਲੀ ਬਾਈ, ਬਹੁਤ ਸੋਹਣੇ ਨੇ। ਭੈਣਾਂ ਜਿਨ੍ਹਾਂ ਨੂੰ ਵੀ ਚਾਹੀਦਾ ਛੇਤੀ ਤੋਂ ਛੇਤੀ ਵਿਜ਼ਿਟ ਕਰਿਓ।
ਇੱਕ ਆਹ ਚੀਜ਼ ਦੇਖੋ ਜੀ, ਬਣਾਓ ਜੀ ਸਾਰਾ।
ਆਹ ਦੇਖੋ ਕਿੰਨਾ ਹੈਵੀ ਚ ਆ, ਜਾਰਜੱਟ ਦੇ ਉੱਤੇ Full heavy.
ਇਹ ਜੋਰਜੱਟ ਦੇ ਉੱਤੇ ਫੁੱਲ ਹੈਵੀ ਹੈ ਜੀ, ਬਹੁਤ ਘੱਟ ਰੇਟਾਂ 'ਚ ਆਇਆ ਹੋਇਆ।
ਦੇਖੋ, ਕਿਸੇ ਨੇ ਡਰੈਸ ਰੈਡੀ ਕਰਵਾਉਣੀ ਹੈ ਜਿਵੇਂ, ਉਹ ਵੀ ਬਹੁਤ ਸੋਹਣੀ ਬਣੂਗੀ। ਦੇਖੋ ਚਮਕਦਾ ਨਾ, ਜਿਵੇਂ ਨਾਈਟ ਜਾਗੋ ਫੰਕਸ਼ਨਾਂ ਤੇ ਪਾਉਣਾਗਾ, ਉਹ ਚੀਜ਼ ਬਹੁਤ ਸੋਹਣੀ ਹੈ।
ਇੱਕ ਬਲੈਕ ਕਲਰ ਆ ਜਾਊਗਾ ਜੀ ਇਹ 'ਚ।
ਇਹਦੇ ਵਿੱਚ ਇੱਕ ਬਲੈਕ ਕਲਰ ਆ, ਇੱਕ ਆ ਪਰਪਲ ਕਲਰ ਆ।
ਹਾਂਜੀ, ਚੀਜ਼ ਬੜੀ ਪਿਆਰੀ ਹੈ, ਤਿਆਰ ਹੋਣ ਤੋਂ ਬਾਅਦ ਚੀਜ਼ ਹੋਰ ਹੁੰਦੀ ਹੈ।
ਬਹੁਤ ਸੋਹਣੀ, ਬਹੁਤ ਸੋਹਣੀ।
ਇਹ ਹੈਂਡ ਵਰਕ ਆ ਜਾਊਗਾ ਜੀ।
ਉਹ ਸਾਰਾ ਹੈਂਡ ਵਰਕ ਆ ਜੀ, ਦੇਖੋ ਹੈਂਡ ਵਰਕ ਡਾਈਏਬਲ ਆ ਸਾਰਾ।
ਸਾਰਾ ਡਾਈਏਬਲ ਹੈ ਜੀ।
ਸਾਰਾ ਡਾਈਏਬਲ ਆ, ਫੁੱਲ ਹੈਵੀ ਤੋਂ ਹੈਵੀ ਸੂਟ ਨੇ ਸਾਰੇ।
ਕਹੋ ਤਾਂ ਦੋ ਚਾਰ ਪੀਸ ਖੋਲ ਕੇ ਦਿਖਾ ਦੇਣਾ, ਵਰਨਾ ਮੇਰੇ ਫੋਟੋ ਪਈ ਹੈ ਨਾ, ਉਹ ਐਡ ਕਰ ਦਿਓ ਉਸਕੇ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਫੋਟੋਆਂ ਕਰਦੀ, ਮੈਂ ਉਦਾਂ ਐਡ ਕਰ ਦੂੰਗੀ। ਉਹ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ ਸ਼ਿਮਰ ਦੇ ਵਿੱਚ ਜਿਹੜੇ ਡਾਈਏਬਲ ਨੇ, ਫੁੱਲ ਹੈਵੀ ਵਰਕ ਪੱਲਿਆਂ ਦਾ ਲੈਣਾ ਤੁਸੀਂ, ਆਲ ਸਾਰੇ ਸ਼ਰਟ ਦੇ ਵਿੱਚ ਲੈਣਾ, ਹਰੇਕ ਤਰ੍ਹਾਂ ਦਾ ਮਿਲ ਜੂਗਾ।
ਲੋ, ਇੱਕ ਅੱਧਾ ਡਿਜ਼ਾਈਨ ਦੇਖ ਲਓ।
ਦੇਖੋ ਸ਼ਿਮਰ ਆ ਬਾਈ ਇਹਦੇ ਵਰਕ ਦਾ, ਤੁਸੀਂ ਪਹਿਲਾਂ ਆ ਚੈੱਕ ਕਰੋ ਕਿੰਨਾ ਸੋਹਣਾ।
ਫੁੱਲ ਹੈਵੀ ਚੀਜ਼ ਹੈ ਜੀ।
ਇਹ ਸਾਰਾ ਪੱਲਾ ਗਾ ਤੇ ਵਿਚਾਲੇ ਬੂਟੀ ਆ ਛੋਟੀ ਛੋਟੀ, ਬਹੁਤ ਸੋਹਣੀ ਚੀਜ਼ ਆ। ਡਾਈ ਤੁਸੀਂ ਕੋਈ ਵੀ ਰੰਗ ਕਰਾ ਲਿਓ।
ਇੱਕ ਚੀਜ਼ ਦੀਦੀ ਤੁਹਾਨੂੰ ਪੂਰੀ ਮਾਰਕੀਟ 'ਚ ਨਹੀਂ ਮਿਲੂਗਾ। ਇੱਕ ਡਿਜ਼ਾਈਨ ਤੁਹਾਨੂੰ ਐਸਾ ਦਿਖਾਣਾ, ਮੇਰੇ ਕੋਲ ਆਏ ਸੀਗੇ ਇਹ। ਇਹ ਚੀਜ਼ ਥੋੜੀ ਕਿ ਮਤਲਬ ਥੋੜੀ ਜਿਹੀ ਮਹਿੰਗੀ ਹੈ, ਲੇਕਿਨ ਚੀਜ਼ ਪੂਰੀ ਮਾਰਕੀਟ 'ਚ ਨਹੀਂ ਮਿਲੂਗੀ ਤੁਹਾਨੂੰ ਇਹ।
ਹਾਂ, ਜਿਵੇਂ ਵਿਆਹ ਸ਼ਾਦੀਆਂ ਲਈ ਹੁਣ ਆਪਾਂ ਮਹਿੰਗਾ ਹੀ ਚਾਹੀਦਾ ਹੁੰਦਾ, ਸੋਹਣਾ ਲੱਗੇ।
ਇਹ ਲੋ, ਇਹ ਚੀਜ਼ ਦੇਖੋ, ਇਹ ਪੂਰੀ ਮਾਰਕੀਟ 'ਚ ਨਹੀਂ ਮਿਲੂਗਾ।
ਦੇਖੋ ਜੀ,
ਡਬਲ ਵਰਕ ਆ ਜਾਊਗਾ। ਆਹ ਦੇਖੋ, ਪੈਚਿਸ ਲਗਾ ਕੇ
ਦੇਖ
ਨਹੀਂ ਚੀਜ਼ ਜ਼ਿਆਦਾ ਵਧੀਆ, ਚੀਜ਼ ਵਧੀਆ
ਵਰਕ ਕੀਤਾ ਹੋਇਆ ਹੈ, ਹੈਂਡ ਵਰਕ।
ਦੇਖੋ
ਜ਼ਿਆਦੇ।
ਆਹ ਦੇਖ ਸਕਦੇ ਹੋ ਤੁਸੀਂ, ਪੈਚਿਸ ਦੇ ਉੱਤੇ ਵੀ ਵਰਕ ਹੈ।
ਦੇਖੋ ਪੈਚ ਦੇ ਉੱਤੇ ਵੀ ਵਰਕ ਕਰਿਆ ਹੋਇਆ।
ਇਹ ਪੂਰੀ ਮਾਰਕੀਟ 'ਚ ਡਿਜ਼ਾਈਨ ਨਹੀਂ ਆਇਆ ਹੋਇਆ ਜੀ।
ਦੇਖੋ ਹੈਵੀ ਤਾਂ ਦੇਖੋ ਬਾਈ ਕਿੰਨਾ, ਦੇਖੋ ਕਿੰਨਾ ਸੋਹਣਾ ਐ ਵੀ ਕੋਈ ਕਹਿ ਨਹੀਂ ਸਕਦਾ, ਨਿੰਦੂਗਾ ਨਹੀਂ।
ਇਹ 'ਚ ਮਿਲ ਜਾਣਗੇ ਤੁਹਾਨੂੰ ਕਾਫੀ ਡਿਜ਼ਾਈਨ।
ਕਲਰ ਕੋਈ ਕਰਾ ਲਓ ਤੁਸੀਂ।
ਇਹਦਾ ਲਹਿੰਗਾ ਬਹੁਤ ਸੋਹਣਾ ਲੱਗਦਾ ਹੈ, ਉਹ ਡੰਮੀ ਪਈ ਹੈ ਬਾਹਰ, ਤੁਸੀਂ ਉਹ ਦਿਖਾ ਸਕਦੇ ਹੋ।
ਹਾਂ, ਡਰੈਸ ਤੁਸੀਂ ਜਿੱਦਾਂ ਦੀ ਰੈਡੀ ਕਰਾਉਣੀ ਹੈ ਕਰਾ ਲਿਓ, ਸਿਰਾ ਗੱਲਬਾਤ ਆ ਜਮੀ।
ਕੀ ਕੀ ਰੇਟ ਵਿੱਚ, ਕੀ ਰੇਟ ਹੈ ਇਹ?
ਇਹਦੇ ਡਿਜ਼ਾਈਨ ਦੇਖੋ ਕਿੱਡੇ ਪਿਆਰੇ ਪਿਆਰੇ ਨੇ।
ਇਹਦਾ ਕੀ ਰੇਟ ਹੈ?
ਲਹਿੰਗੇ ਦੇ ਨਾਲ ਜੀ, ਇਹ ਵਾਲੇ ਦਾ ਲਹਿੰਗੇ ਦਾ ਜਾਂ ਕਮੀਜ਼ ਦਾ ਓਨਲੀ?
ਇਹਦਾ ਇਹਦਾ ਸਾਰੇ ਕਾਸੇ ਨੂੰ ਦੱਸ ਦਿਓ।
ਇਹ ਲਹਿੰਗਾ ਜੀ ਤੁਹਾਨੂੰ ਪੈ ਜਾਊਗਾ, ਮਤਲਬ ਪੂਰਾ ਦੁਪੱਟਾ ਵੀ ਨਾਲ ਤੇ ਸ਼ਲਵਾਰ ਵੀ ਤੇ ਮਤਲਬ ਇਹ ਚੀਜ਼ ਵੀ। ਇਹ ਤੁਹਾਨੂੰ ਪਚੱਤਰ ਸੌ ਰੁਪਏ ਚ ਪਊਗਾ ਜੀ।
ਹਾਂ, ਪਚੱਤਰ ਸੌ ਚ ਬਹੁਤ ਸਹੀ ਰੇਟ ਆ ਬਾਈ, ਪਚੱਤਰ ਸੌ ਚ।
ਹਾਂਜੀ, ਮਤਲਬ ਇਹਦਾ ਤਿੰਨ ਮੀਟਰ ਲਹਿੰਗੇ ਦਾ ਕੱਪੜਾ ਹੋਊਗਾ ਜੀ।
ਬਣਨ ਤੋਂ ਬਾਅਦ ਇਹ ਲਹਿੰਗਾ ਐਂ ਲੱਗਣਾ ਵੀ ਜਿਵੇਂ ਪੰਜਾਹ ਹਜ਼ਾਰ ਦਾ ਲਹਿੰਗਾ ਹੁੰਦਾ।
ਇਹਦਾ ਬਲਾਊਜ਼ ਦਾ ਡੇਢ ਮੀਟਰ ਦਵਾਂਗੇ ਜੀ ਤੁਹਾਨੂੰ। ਜੇ ਬਲਾਊਜ਼ ਇਹਦੇ ਨਾਲ ਤੇ ਲੈਣਾ, ਉਹ ਥੋੜਾ ਜਿਹਾ ਬਚ ਜਾਊਗਾ ਰੇਟ।
ਹਾਂ, ਓਕੇ,
ਬਲਾਊਜ਼ ਦਾ ਮਤਲਬ ਥੋੜਾ ਜਿਵੇਂ ਕਿ ਬੁੱਟੀ ਵਾਲੇ ਲੈਂਦੇ ਨਾ, ਹੈਵੀ ਹੋ ਗਏ ਨਾ, ਤਾਂ ਬਲਾਊਜ਼ ਦਾ ਥੋੜਾ ਘੱਟ ਲੈਣਗੇ।
ਹਾਂ ਹਾਂ ਹਾਂ,
ਬਲਾਊਜ਼ ਦਾ ਤੁਹਾਨੂੰ ਥੋੜਾ ਹਲਕੀ ਦਵਾਂਗੇ ਬੁੱਟੀ ਵਾਲਾ, ਜਿਵੇਂ ਕਿ ਇਹ ਤਾਂ ਕਾਫੀ ਹੈਵੀ ਹੋ ਗਿਆ, ਉਹ ਨਾਰਮਲ ਆ ਜਾਊਗਾ।
ਹੂੰ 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 ਉਹ ਨਾਰਮਲ ਆਜੂ। ਠੀਕ ਆ, ਠੀਕ ਆ।
ਹਾਂਜੀ, ਇਹਦਾ ਵਰਕ ਵਾਲਾ ਹੀ ਦੁਪੱਟਾ ਆਊਗਾ ਜੀ।
ਪਚੱਤਰ ਸੌ ਦੇ ਵਿੱਚ ਵਰਕ ਵਾਲੇ ਦੁਪੱਟਾ ਆਊਗਾ ਸਿਮਰ ਦੇ ਵਿੱਚ ਹੀ।
ਹਾਂਜੀ, ਸ਼ਿਮਰ ਦਾ ਆਊਗਾ ਜੀ।
ਠੀਕ ਆ, ਪਚੱਤਰ ਸੌ।
ਡਾਈਵਲ ਪੂਰਾ ਪੀਸ ਹੋਊਗਾ, ਕਿਹੜਾ ਮਰਜ਼ੀ ਕਲਰ ਡਾਈ ਕਰਾ ਸਕਦੇ ਹੋ ਤੁਸੀਂ।
ਹੂੰ ਦੇਖੋ ਜੀ, ਪਚੱਤਰ ਸੌ ਦੇ ਵਿੱਚ ਨਾ ਆਪਾਂ ਨੂੰ ਜੇ ਆਪਾਂ ਦੁਕਾਨ ਤੋਂ ਸੂਟ ਲੈਂਦੇ ਆ ਉਦਾਂ ਮਿਲਦਾ ਨਹੀਂ ਹੈਗਾ। ਦੇਖੋ ਹੈ ਵਰਕ ਦੇਖੋ ਸਾਰਾ ਮੜਿਆ ਪਿਆ, ਹੈਂਡ ਵਰਕ ਆ, ਉੱਪਰ ਵੀ ਸਾਰਾ ਹੈਂਡ ਵਰਕ ਆ। ਦੇਖੋ ਕਲਰ ਕੋਈ ਵੀ ਕਰਾ ਲਓ ਤੁਸੀਂ, ਬਹੁਤ ਹੀ ਸੋਹਣੀ ਚੀਜ਼ ਆ ਸੀਰੀਅਸਲੀ। ਇੱਕ ਵਾਰ ਜ਼ਰੂਰ ਦੁਕਾਨ ਤੇ ਵਿਜ਼ਿਟ ਕਰਿਓ। ਬਾਕੀ ਜਿਹੜੇ ਭੈਣ ਭਰਾ ਨਹੀਂ ਆ ਸਕਦੇ, ਦੂਰ ਦਰਾਡੇ ਦੇ ਨੇ, ਉਹ ਤੁਸੀਂ ਆਨਲਾਈਨ ਕਰਵਾ ਸਕਦੇ ਹੋ। ਨੰਬਰ ਮੈਂ ਇਹਨਾਂ ਦਾ ਮੈਂਸ਼ਨ ਕਰ ਦੂੰਗੀ ਤੇ ਇਹ ਬਾਈ ਬੋਲ ਵੀ ਦਊਗਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਇੰਨੀ ਸੋਹਣੀ ਚੀਜ਼ ਆ, ਜਿਵੇਂ ਆ ਰਾਜਾ ਰਾਣੀ ਵਾਲਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਪਿਆਰੇ ਕਲਰ ਨੇ ਬਾਈ ਇਹ ਚ ਸਾਰੇ, ਜਿਹੜੇ ਹੁਣ ਮੂਹਰੇ ਚੱਲਣਗੇ। ਬਹੁਤ ਸੋਹਣੀਆਂ ਚੀਜ਼ਾਂ ਨੇ ਇਹ।
ਇਹ ਤਾਂ ਹਲੇ ਦੀਦੀ ਥੋੜੇ ਕਿ ਮਤਲਬ ਦਿਨ ਵੈਸੇ ਚੱਲ।
ਆਹ ਤੇਰੇ ਕਲਰ ਬਹੁਤ ਸੋਹਣੇ ਨੇ ਅੱਜ ਸੂਟਾਂ ਵਾਲੇ। ਮੈਂ ਕਲਰ ਪਿੱਛੇ ਦੇਖ ਕੇ ਆਈ ਆ, ਮੈਂ ਐਦਾਂ ਦੇ ਕਲਰ ਨਹੀਂ ਹੈਗੇ ਸੀ।